ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਹੁਣ ਤਿੰਨ ਵਜੇ ਦਾ ਹੋ ਗਿਆ ਟਾਈਮ ਤੇ ਆਪਾਂ ਸਵੇਰੇ ਨਾ ਮਾਰਨਿੰਗ ਵੇਲੇ ਨਾ ਬਣਾਵਾਂਗੇ ਆਪਾਂ ਹਾਲਿਓਂ ਦੀ ਭੁਰਜੀ, ਤੇ ਇਹ ਬਹੁਤ ਨਾ ਗੁਣਕਾਰੀ ਹੁੰਦੀ ਹੈ ਜਿਹੜੀ ਹਾਲਿਓਂ ਦੀ ਭੁਰਜੀ ਹੁੰਦੀ ਹੈ। ਤੇ ਉਹਦੀ ਆਪਾਂ ਹੁਣ ਲੱਗੇ ਹੋਏ ਹਾਂ ਤਿਆਰੀ ਕਰਨ ਵਾਸਤੇ। ਤੇ ਆਪਾਂ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਲੱਤੀਆਂ ਨੇ, ਦੇਖੋ ਜੀ, ਆਪਾਂ ਨੇ ਹਾਲਿਓ ਨਾ ਇਹਦੀਆਂ ਡੰਡੀਆਂ ਚੰਗੀ ਤਰ੍ਹਾਂ ਤੋੜ ਕੇ ਨਾ ਆਪਾਂ ਤਸਲੇ ਵਿੱਚ ਪਾ ਲੱਤੀਆਂ ਨੇ। ਤੇ ਆਪਾਂ ਇੱਕ ਇਹਦੇ ਵਿੱਚ ਪਾਵਾਂਗੇ ਮੇਥੇ ਪਾਵਾਂਗੇ ਤੇ ਆਪਾਂ ਪਾਲਕ ਪਾਵਾਂਗੇ ਤੇ ਧਨੀਆ ਪਾਵਾਂਗੇ। ਚਾਰ ਚੀਜ਼ਾਂ ਦੀ ਨਾ ਮਿਕਸ ਭੁਰਜੀ ਬਣਾਵਾਂਗੇ। ਤੇ ਕੱਲ ਨਾ ਜਿਹੜੀ ਮੈਂ ਵੀਡੀਓ ਪਾਈ ਸੀ ਨਾ ਪਰਸੋਂ ਹਾਲਿਓਂ ਦੀ ਭੁਰਜੀ ਵਾਲੀ, ਉਹ ਇੱਕ ਭੈਣ ਦਾ ਕਮੈਂਟ ਆਇਆ ਤਾਂ ਕਹਿੰਦੀ ਵੀ ਦੀਦੀ, ਸਾਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਹੈਗਾ ਵੀ ਹਾਲਿਓ ਕਹੀ ਜੀ ਹੁੰਦੀ ਹੈ। ਦੇਖੋ ਜੀ, ਸਪੈਸ਼ਲ ਨਾ ਮੈਂ ਇੰਨੀ ਕੁ ਹਾਲਿਓ ਨਾ ਕੱਢ ਕੇ ਰੱਖੀ ਹੋਈ ਹੈ। ਦੇਖੋ ਜੀ, ਇਹ ਹੁੰਦੀ ਹੈ ਹਾਲਿਓ ਤੇ ਬਹੁਤ ਨਾ ਗੁਣਕਾਰੀ ਚੀਜ਼ ਹੁੰਦੀ ਹੈ, ਇਹ ਦਵਾਈਆਂ ਨੂੰ ਵੀ ਫੇਲ ਕਰ ਦੂਗੀ। ਇਹ ਇਹੀ ਜੀ ਨਾ ਚੀਜ਼ ਹੈ। ਇੱਕ ਨਾ ਸਾਡੀ ਰਿਸ਼ਤੇਦਾਰੀ ਦੇ ਵਿੱਚ ਨਾ ਮਾਸੜ ਜੀ, ਉਹਨਾਂ ਨੂੰ ਨਾ ਹਿਚਕੀ ਹਿਚਕੀ ਲੱਗ ਗਈ। ਉਹ ਸਿਆਣੇ ਸੀਗੇ। ਜਦੋਂ ਉਹਨਾਂ ਨੂੰ ਹਿਚਕੀ ਲੱਗ ਗਈ ਨਾ, ਫਿਰ ਇੱਕ ਦੋ ਦਿਨ ਉਹਨਾਂ ਦੇਖਿਆ ਵੀ ਚਲੋ ਹਟ ਜੂਗੀ। ਕਿਸੇ ਨੇ ਕਹਿਣਾ ਵੀ ਤੁਸੀਂ ਵੀ ਪਾਣੀ ਪੀ ਲਿਆ ਕਰੋ ਵੀ ਜਦੋਂ ਤੁਹਾਨੂੰ ਹਿਚਕੀ ਲੱਗਦੀ ਹੈ। ਚਲੋ ਉਹਨਾਂ ਨੇ ਬਾਰ-ਬਾਰ ਪਾਣੀ ਪੀਣਾ ਵੀ ਸ਼ੁਰੂ ਕਰਤਾ। ਜਦੋਂ ਉਹਨਾਂ ਨੇ ਨਾ ਦੋ ਤਿੰਨ ਦਿਨ ਫਿਰ ਲਗਾਤਾਰ ਨਾ ਹਿਚਕੀ ਉਹਨਾਂ ਦੀ ਵੱਧਦੀ ਹੋਈ ਚਲੀ ਗਈ। ਚਲੋ ਕਹਿੰਦੇ ਵੀ ਇਸ ਤਰ੍ਹਾਂ ਤਾਂ ਹਟਦੀ ਨਹੀਂ ਹੈਗੀ ਹਿਚਕੀ, ਵੀ ਚਲੋ ਹੁਣ ਆਪਾਂ ਡਾਕਟਰ ਦੀ ਸਲਾਹ ਲੈ ਲੈਂਦੇ ਹਾਂ ਵੀ ਜੇ ਕੋਈ ਦਵਾਈ ਆਪਾਂ ਨੂੰ ਦੇਣਗੇ ਨਾ ਵੀ ਆਪਾਂ ਚਲੋ ਖਾ ਲੂੰਗੇ, ਜੇ ਵੀ ਖਾਣ ਨਾਲ ਨਾ ਕੋਈ ਫਾਇਦਾ ਹੁੰਦਾ ਹਿਚਕੀ ਦੇ। ਚਲੋ ਜੀ, ਉਹਨਾਂ ਨੇ ਕਿਆ ਕਰਿਆ, ਉਹ ਦਵਾਈ ਲੈਣ ਚਲੇ ਗਏ। ਉਹਨੂੰ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਬਾਰ-ਬਾਰ ਹਿਚਕੀ ਆਉਂਦੀ ਹੈ, ਵੀ ਨਾ ਮੈਨੂੰ ਰਾਤ ਨੂੰ ਨੀਂਦ ਆਉਂਦੀ ਆ, ਵੀ ਮੈਂ ਤਾਂ ਬਹੁਤ ਔਖਾ ਹੈ, ਉੱਠ ਉੱਠ ਕੇ ਮੈਨੂੰ ਨਾ ਵੀ ਬਹਿਣਾ ਪੈਂਦਾ ਸਾਰੀ ਰਾਤ। ਚਲੋ ਜੀ, ਉਹ ਡਾਕਟਰ ਨੇ ਕੀ ਕਰਿਆ, ਇੱਕ ਮਹੀਨੇ ਦੀ ਨਾ ਉਹਨਾਂ ਨੂੰ ਦਵਾਈ ਦੇਤੀ ਤੇ ਇੱਕ ਸੀਸੀ ਦੇਤੀ ਪੀਣ ਵਾਸਤੇ ਵੀ ਜਦੋਂ ਹਿਚਕੀ ਆਊਗੀ ਨਾ ਵੀ ਤੁਸੀਂ ਪਾਣੀ ਵਿੱਚ ਨਾ ਵੀ ਦਵਾਈ ਪੀ ਲੈਣੀ ਹੈ। ਜਦੋਂ ਉਹਨਾਂ ਨੇ ਇੱਕ ਮਹੀਨੇ ਦੀ ਦਵਾਈ ਦਿੱਤੀ ਤੇ ਉਹਨਾਂ ਨੂੰ ਨਾ ਬਿਲਕੁਲ ਵੀ ਨਾ ਫਾਇਦਾ ਨਹੀਂ ਹੋਇਆ ਹੈਗਾ। ਤੇ ਉਹ ਮਹੀਨੇ ਮਗਰੋਂ ਨਾ ਫੇਰ ਦਵਾਈ ਲੈਣ ਚਲੇ ਗਏ ਵੀ ਡਾਕਟਰ ਨੂੰ ਦੱਸਦੇ ਆ ਵੀ ਸਾਨੂੰ ਵੀ ਕੋਈ ਫਾਇਦਾ ਨਹੀਂ ਹੋਇਆ ਹੈਗਾ। ਤੇ ਉੱਥੇ ਨਾ ਉਹਨਾਂ ਦੇ ਕੋਲ ਨਾ ਇੱਕ ਜਦੋਂ ਦਵਾਈ ਲੈਣ ਗਏ, ਇੱਕ ਬਜ਼ੁਰਗ ਬੈਠਾ। ਉਹ ਕਹਿੰਦੇ ਵੀ ਤੁਹਾਨੂੰ ਕੀ ਹੋਇਆ ਵੀ ਤੁਸੀਂ ਦਵਾਈ ਲੈਣ ਆਏ ਆ? ਤੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਹਿਚਕੀ ਲੱਗੀ ਹੋਈ ਆ, ਵੀ ਬਿਲਕੁਲ ਵੀ ਨਾ ਹਿਚਕੀ ਹਟਦੀ ਨਹੀਂ ਹੈਗੀ, ਵੀ ਮੈਂ ਡਾਕਟਰ ਸਾਹਿਬ ਤੋਂ ਇੱਕ ਮਹੀਨਾ ਦਵਾਈ ਖਾਧੀ ਆ। ਉਹ ਕਹਿੰਦੇ ਜੀ ਤੁਹਾਨੂੰ ਦਵਾਈ ਖਾਣ ਦੀ ਨਾ ਤੇ ਸ਼ੀਸ਼ੀਆਂ ਪੀਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਵੀ ਤੁਸੀਂ ਨਾ ਦੇਸੀ ਤਰੀਕਾ ਵਰਤੋ, ਵੀ ਤੁਸੀਂ ਜਿਹੜੀ ਹਾਲੇ ਆਉਂਦੀ ਨਾ ਸਬਜ਼ੀ ਹੁੰਦੀ ਆ, ਬਿਨਾਂ ਦੀ ਨਾ ਸਬਜ਼ੀ ਬਣਾ ਕੇ ਨਾ ਜ਼ਰੂਰ ਖਾਓ ਹਫ਼ਤੇ ਦੇ ਵਿੱਚ ਦੋ ਵਾਰੀ, ਵੀ ਦੇਖਿਓ ਤੁਹਾਡੀ ਹਿਚਕੀ ਨਾ ਆਪਣੇ ਆਪ ਹੀ ਹਟ ਜਾਣੀ ਆ। ਚਲੋ ਜੀ, ਉਹਨੇ ਫਿਰ ਜੇ ਘਰ ਜਾ ਕੇ ਦੱਸਿਆ ਆਪਣੀ ਫੈਮਿਲੀ ਮੈਂਬਰਾਂ ਨੂੰ ਵੀ ਇਸ ਤਰ੍ਹਾਂ ਉਹ ਦੱਸਿਆ ਕਿਸੇ ਨੇ। ਚਲੋ ਉਹਨਾਂ ਨੇ ਕਿਆ ਕਰਿਆ ਫਿਰ, ਉਹਨਾਂ ਬਜ਼ੁਰਗ ਵਾਸਤੇ ਨਾ ਹਾਲੇ ਦੀ ਉਹਨਾਂ ਸਬਜ਼ੀ ਬਣਾਈ ਵੀ ਉਹਦੇ ਵਿੱਚ ਆਲੂ ਨਾ ਪਾਇਓ। ਜਦੋਂ ਉਹਨੇ ਖਾਣੀ ਸ਼ੁਰੂ ਕਰਤੀ ਨਾ, ਦੋ ਦਿਨ ਤੇ ਬਾਅਦ।
ਉਹਨਾਂ ਦੀ ਨਾ ਐਟੋਮੈਟਿਕ ਵੀ ਹਿਚਕੀ ਦੀ ਜਿਹੜੀ ਉਹ ਬੰਦ ਹੋ ਗਈ ਹੈ। ਦੇਖੋ ਜੀ, ਇਹ ਨਾ ਦਵਾਈਆਂ ਨੂੰ ਵੀ ਫੇਲ ਕਰਦੀ ਹੈ ਤੇ ਆਪਾਂ ਨੂੰ ਨਾ ਇਹ ਜ਼ਰੂਰ ਖਾਣੀ ਚਾਹੀਦੀ ਹੈ। ਸਾਡੇ ਘਰ ਦੇ ਵਿੱਚ ਨਾ ਹਫ਼ਤੇ ਦੇ ਵਿੱਚ ਦੋ ਵਾਰ ਨਾ ਇਹ ਭੁਰਜੀ ਬਣਨੀ ਓ ਬਣਨੀ ਤੇ ਸਾਡੀ ਸਾਰੀ ਫੈਮਿਲੀ ਖੁਸ਼ ਹੋ ਕੇ ਖਾਂਦੀ ਹੈ। ਦੇਖੋ ਜੀ, ਇਹ ਦੇਸੀ ਦਵਾਈਆਂ ਦਾ ਨਾ ਕੰਮ ਕਰਦੀ ਹੈ। ਕੋਈ ਆਪਾਂ ਨੂੰ ਹੈਮੋਪੈਥਿਕ ਦੀ ਦਵਾਈ ਖਾਣੇ ਦੀ ਲੋੜ ਨਹੀਂ ਹੈਗੀ, ਕੋਈ ਅੰਗਰੇਜ਼ੀ ਖਾਣੇ ਦੀ ਦਵਾਈ ਲੋੜ ਨਹੀਂ ਹੈਗੀ ਤੇ ਇੰਨੀ ਗੁਣਕਾਰੀ ਸਬਜ਼ੀ ਹੈ ਨਾ ਤੇ ਜ਼ਰੂਰ ਖਾਣੀ ਚਾਹੀਦੀ ਹੈ। ਸਪੈਸ਼ਲ ਅਸੀਂ ਨਾ ਇਹ ਸਬਜ਼ੀ ਬਣਾ ਕੇ ਖਾਂਦੇ ਹੀ ਖਾਂਦੇ ਆ ਸਰਦੀਆਂ ਦੇ ਵਿੱਚ। ਹੁਣ ਮੰਮੀ ਜੀ, ਆਪਾਂ ਨੇ ਕੀ ਕਰਨਾ ਨਾ, ਆ ਸਾਰੀਆਂ ਚੀਜ਼ਾਂ ਨੂੰ ਤੋੜ ਕੇ ਨਾ ਹੁਣ ਤਸਲੇ 'ਚ ਪਾ ਲੈਣਾ, ਧੋ ਸਵਾਰ ਕੇ ਰੱਖ ਦੇਣਾ ਹੈ।
ਹੂੰ। ਹਾਂ। ਅੱਛਾ।
ਰੱਖ ਕੇ ਨਾ ਫਿਰ ਸਵੇਰੇ ਨਾ ਸਾਝਰੇ ਉੱਠ ਕੇ ਫਿਰ ਇਹਦੀ ਸਬਜ਼ੀ ਬਣਾਵਾਂਗੇ।
ਹਾਂ। ਅੱਛਾ।
ਜਿਹਨੂੰ ਅਸੀਂ ਨਾ ਸਵੇਰੇ ਹੁਣ ਨਾ ਦਹੀਂ ਦੇ ਨਾਲ ਨਾ ਹਾਲਿਆਂ ਦੀ ਭੁਰਜੀ ਜ਼ਰੂਰ ਖਿਲਾਵਾਂਗੇ।
ਪਹਿਲੀ ਵਾਰ ਖਾਣੀ ਹੈ। ਬਣਾਉਂਦੇ ਤਾਂ ਅਸੀਂ ਹਾਂ, ਪਰ ਅਸੀਂ ਇੱਕ ਚੀਜ਼ ਦੀ ਓ ਬਣਾਉਂਦੇ ਹਾਂ, ਮੇਥਿਆਂ ਦੀ ਬਣਾ ਲੈਂਦੇ ਹਾਂ ਬਸ, ਯਾਨੀ ਅਸੀਂ ਪਾਲਕ ਦੀ ਬਣਾਉਂਦੇ ਹਾਂ। ਯਾਨੀ ਇਹਨਾਂ ਦਾ ਤਰੀਕਾ ਮੈਂ ਹੁਣ ਦੇਖਣਾ ਵੀ ਇਹ ਕਿਵੇਂ ਬਣਾਉਂਦੇ ਆ।
ਚਲੋ ਜੀ, ਹੁਣ ਆਪਾਂ ਲਾਉਣ ਲੱਗੇ ਆ ਹਾਲੋਂ ਦੀ ਸਬਜ਼ੀ ਨੂੰ ਤੜਕਾ ਤੇ ਇਹ ਆਪਾਂ ਬਣਾਵਾਂਗੇ ਸਰੋਂ ਦੇ ਤੇਲ ਦੇ ਵਿੱਚ ਤੇ ਚੁੱਲ੍ਹੇ ਤੇ ਨਾ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਅੱਜ ਹਵਾ ਵੀ ਇੰਨੀ ਜ਼ਿਆਦਾ ਤੇਜ਼ ਚੱਲਦੀ ਹੈ ਨਾ, ਬਹੁਤ ਜ਼ਿਆਦਾ ਤੇਜ਼ ਚੱਲਦੀ ਹੈ। ਤੇ ਅੱਜ ਸਾਡੇ ਵਿਹੜੇ ਦੀ ਹੋ ਰਹੀ ਹੈ ਸਫਾਈ। ਤੇ ਇਹਨੂੰ ਹੁਣ ਨਾ ਇੱਕ ਦੋ ਮਿੰਟ ਨਾ ਗਰਮ ਹੋਣ ਦਿੰਦੇ ਆ ਤੇ ਐਨ ਪੂਰੀ ਚੰਗੀ ਤਰ੍ਹਾਂ ਗਰਮ ਹੋਣ ਤੇ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਜੀ, ਆਪਣਾ ਨਾ ਹੁਣ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇੱਕ ਚਮਚਾ ਪਾਵਾਂਗੇ ਜੀਰੇ ਦਾ ਤੇ ਹੁਣ ਲਸਣ, ਪਿਆਜ਼, ਅਦਰਕ, ਇਹ ਆਪਾਂ ਨੇ ਸਾਰੇ ਚੀਜ਼ਾਂ ਨਾ ਚੰਗੀ ਤਰ੍ਹਾਂ ਕੱਟ ਲਈਆਂ ਨੇ, ਹੁਣ ਇਹ ਵੀ ਵਿੱਚ ਪਾ ਦੇਵਾਂਗੇ।
ਠੀਕ ਹੈ ਜੀ।
ਹੁਣ ਅੱਗ ਮੱਚੀ ਹੈ ਜਦ ਹਵਾ ਨਹੀਂ ਨਾ ਉਹ ਕਰਨ ਦਿੰਦੀ ਹੈਗੀ, ਹਵਾ ਬਹੁਤ ਤੇਜ਼ ਚੱਲਦੀ ਹੈ ਜੀ।
ਹਵਾ ਨਹੀਂ ਕਰਨ ਦਿੰਦੀ ਸੀ। ਉਹ ਹਵਾ।
ਇਹ ਵੀ ਅਸੀਂ ਉਬਾਲ ਕੇ ਸਬਜ਼ੀ ਬਣਾਉਂਦੇ ਆ ਨਾ, ਉਹ ਸਬਜ਼ੀ ਅਸਰ ਨਹੀਂ ਕਰਦੀ ਹੈਗੀ।
ਹਾਂ।
ਹੁਣ ਜਦੋਂ ਆਪਾਂ ਨੇ ਹਾਲਿਆਂ ਦਾ ਵੀ ਪਾਣੀ ਕੱਢਤਾ, ਮੇਥਿਆਂ ਦਾ ਵੀ ਕੱਢਤਾ, ਪਾਲਕ ਦਾ, ਫਿਰ ਉਹਦੇ ਵਿੱਚ ਰਹਿ ਤਾਂ ਕੁਛ ਨਹੀਂ, ਉਹਦੇ ਤੱਤ ਤਾਂ ਆਪਾਂ ਨੇ ਸਾਰੇ ਕੱਢਤੇ ਆ।
ਅੱਛਾ। ਹਾਂ। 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 ਹਾਂ।
ਹੁਣ ਜਿਵੇਂ ਤੁਸੀਂ ਆਹ ਚੀਰ ਕੇ ਇਸ ਤਰ੍ਹਾਂ ਤੜਕਾ ਲਾਉਂਗੇ ਨਾ, ਇਹਦੇ ਸਾਰੇ ਤੱਤ ਨਾ ਤੁਹਾਨੂੰ ਖਾਣ ਵਾਸਤੇ ਮਿਲਣਗੇ।
ਅਸੀਂ ਹੁਣ ਇਸ ਤਰ੍ਹਾਂ ਹੀ ਬਣਾਉਂਗੇ ਜਿਸ ਤਰ੍ਹਾਂ ਤੂੰ ਦੱਸ ਰਹੀ ਹੈ ਨਾ।
ਹਾਂ, ਤੇ ਇਹਨੂੰ ਬਸ ਇੱਕ ਨੇ ਨਾ ਧੋ ਸਵਾਰ ਕੇ ਕੱਟ ਲਓ, ਕੱਟ ਕੇ ਨਾ ਬਸ ਇਸ ਤਰ੍ਹਾਂ ਹੀ ਤੜਕਾ ਲਾਓ।
ਹਾਂ।
ਇਹਨੂੰ ਬਿਲਕੁਲ ਨਾ ਉਬਾਲਿਓ ਤੁਸੀਂ।
ਹਾਂ। ਨਾ ਨਾ, ਹੁਣ ਨਹੀਂ ਬਾਲਦੇ।
ਤੁਸੀਂ ਬਣਾਉਂਦੇ ਆ ਉਬਾਲ ਕੇ, ਉਬਾਲ ਕੇ ਫਿਰ ਉਹਦਾ ਸਾਰਾ ਪਾਣੀ ਕੱਢ ਦਿੰਦੇ ਆ, ਉਹ ਨਾ ਬਣਾਓ ਤੇ ਇਸ ਤਰ੍ਹਾਂ ਬਣਾਓ।
ਹਾਂ। ਹਾਂ। ਧੋਂਦੇ ਤਾਂ ਹੈਗੇ ਆ, ਧੋਏ ਬਿਨਾਂ ਤਾਂ ਅਸੀਂ ਕੋਈ ਚੀਜ਼ ਬਣਾਉਂਦੇ ਨਹੀਂ।
ਹਾਂ, ਤੇ ਜਦ ਵੀ ਬਣਾਉਣੀ ਹੈ ਨਾ, ਬਸ ਕੱਟ ਕੇ ਨਾ ਤੁਰੰਤ ਇਹਦੇ ਵਿੱਚ ਪਾ ਦਿਓ ਤੇ ਇਸ ਤਰ੍ਹਾਂ ਬਣਾ ਕੇ ਦੇਖੋ ਤੇ ਇੰਨੀ ਜ਼ਿਆਦਾ ਨਾ ਵਧੀਆ ਬਣੂਗੀ ਨਾ।
ਹਾਂ।
ਇਹ ਜਿਹੜੀ ਭੁਰਜੀ ਆ ਨਾ, ਇਹ ਇੱਕ ਨਾ ਇਹ ਕਹਿੰਦੇ ਵੀ ਐਡੀ ਬੜੀ ਬਿਮਾਰੀ ਨੂੰ ਤੋੜ ਦਿੰਦੀ ਆ।
ਹਾਂ। ਠੀਕ ਹੈ।
ਹਾਂ, ਜਿਹੜਾ ਉਹ ਬੰਦੇ ਨੂੰ ਨਾ ਡਾਕਟਰ ਵੀ ਜਵਾਬ ਦੇ ਗਏ ਤੇ ਤੇ ਉਹ ਸਿਆਣਾ ਬਜ਼ੁਰਗ ਨਾ ਮਿਲਦਾ ਨਾ, ਉਹ ਨਾ ਦੱਸਦਾ ਵੀ ਤੁਸੀਂ ਭੁਰਜੀ ਦੀ ਸਬਜ਼ੀ ਖਾਓ।
ਹਾਂ। ਹਾਂ,
ਦੇਖੋ ਹੁਣ ਉਹ ਵਿਚਾਰਾ ਬਿਲਕੁਲ ਠੀਕ ਆ, ਉਹਦੀ ਕਹਿੰਦੇ ਮੁੜ ਕੇ ਹਿਚਕੀ ਨਹੀਂ ਲੱਗੀ ਹੈਗੀ, ਹਿਚਕੀ ਖਤਮ ਹੋ ਗਈ ਦੇਖ ਲਓ ਉਹਦੀ।
ਬਸ ਠੀਕ ਹੈ। ਅੱਧੀਆਂ ਬਿਮਾਰੀਆਂ ਤਾਂ ਦੇਸੀ ਦਵਾਈਆਂ ਤੋੜਦੀਆਂ।
ਹਾਂ, ਨਹੀਂ ਤਾਂ ਉਹ ਕਹਿੰਦਾ ਵੀ ਮੈਂ ਇੱਕ ਮਹੀਨਾ ਦਵਾਈ ਖਾਧੀ ਆ, ਕਹਿੰਦਾ ਵੀ ਨੇੜੇ ਨੂੰ ਨਹੀਂ ਮੇਰੇ ਦਵਾਈ ਲੰਘੀ ਹੈਗੀ।
ਹਾਂ ਹਾਂ
ਕਹਿੰਦਾ ਜਦ ਭੁਰਜੀ ਖਾਣੀ ਸ਼ੁਰੂ ਕਰਤੀ, ਕੱਲੀ ਹਾਲਿਓਂ ਦੀ ਭੁਰਜੀ ਦੱਸੀ ਸੀ ਕਹਿੰਦਾ ਮੈਨੂੰ, ਕਹਿੰਦਾ ਦੇਖ ਲਾ ਮੇਰੀ ਮਹੀਨੇ ਦੇ ਵਿੱਚ ਵੀ ਨਾ ਦਵਾਈਆਂ ਨਾਲ ਵੀ ਨਹੀਂ ਹਟੀ, ਭੁਰਜੀ ਖਾਣ ਨਾਲ ਦੋ ਦਿਨ ਤੇ ਬਾਅਦ ਕਹਿੰਦਾ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂ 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 ਹਾਂ। ਫੇਰ ਉਹੀ ਤਾਂ ਗੱਲ ਦੇਖ ਲੈ ਇੱਕਣਾ ਹੈ।
ਹੁਣ ਕਹਿੰਦਾ ਮੈਂ ਬਿਲਕੁਲ ਠੀਕ ਆ, ਮੁੜ ਕੇ ਹਿਚਕੀ ਨਹੀਂ ਲੱਗੀ ਕਹਿੰਦਾ ਮੈਨੂੰ।
ਹਾਂ, ਠੀਕ ਹੈ।
ਹਾਂ, ਇਹ ਆਪਾਂ ਗੱਲਾਂ ਮੰਨਦੇ ਨਹੀਂ ਹੈਗੇ, ਚੀਜ਼ਾਂ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ।
ਆਪਾਂ ਦੇਸੀ ਦਵਾਈਆਂ ਪਰ ਤਾਂ ਖੜਦੇ ਨਹੀਂ, ਆਪਾਂ ਭੱਜਦੇ ਹਾਂ ਡਾਕਟਰਾਂ ਦੇ ਨੂੰ।
ਹਾਂ ਹਾਂ, ਅੱਗੇ ਜਦੋਂ
ਹਾਂ, ਉਹ ਡਾਕਟਰ ਦੀ ਦਵਾਈ ਅਸਰ ਕਰੇ ਜਾਂ ਨਹੀਂ ਨਾ ਕਰੇ।
ਹਾਂ ਨਾ ਖਾ ਖਾਣੀਆਂ ਚਾਹੀਦੀਆਂ ਨੇ ਇਹ।
ਹਾਂ ਹਾਂ।
ਚਲੋ ਜੀ, ਹੁਣ ਆਪਣੇ ਪਿਆਜ਼ ਗੋਲਡ ਬਰਾਊਨ ਹੋ ਗਏ ਨੇ ਤੇ ਇਹਦੇ ਵਿੱਚ ਹੁਣ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਮਿਕਸ ਕਰਨ ਤੋਂ ਬਾਅਦ ਫੇਰ ਆਪਾਂ ਇਹਦੇ ਵਿੱਚ ਨਾ ਪਾ ਦਵਾਂਗੇ,
ਦੇਖੀ, ਜ਼ਿਆਦਾ ਨਹੀਂ, ਟੋਕਰੀ ਸੇਕ ਪੈ ਜਾਣਾ।
ਹੁਣ ਆਪਾਂ ਵਿੱਚ ਪਾ ਦਵਾਂਗੇ ਭੁਰਜੀ। ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਆਪਣੀ ਨਾ ਭੁਰਜੀ ਇੱਕਦਮ ਨਾ ਸੁੱਕੀ ਸੁੱਕੀ ਬਣਦੀ ਹੈ, ਬਿਲਕੁਲ ਨਾ ਗਿੱਲੀ ਨਹੀਂ ਆਪਾਂ ਨੇ ਭੁਰਜੀ ਬਣਾਉਣੀ ਹੈਗੀ ਤੇ ਸੁੱਕੀ ਸੁੱਕੀ ਭੁਰਜੀ ਬਣਾਵਾਂਗੇ। ਦੇਖੋ ਆਪਣੀ ਭੁਰਜੀ ਦੇ ਵਿੱਚੋਂ ਕਿੰਨੀਆਂ ਵਧੀਆ ਖੁਸ਼ਬੂਆਂ ਆਉਣ ਲੱਗ ਗਈਆਂ। ਲੈ ਲੈ ਹੁਣ ਕੜਾਹੀ ਭਰੀ ਹੋਈ ਲੱਗਦੀ ਮਾਮੀ ਜੀ, ਫਿਰ ਇਹਨੇ ਬਣ ਕੇ ਨਾ ਐਨ ਦਬ ਜਾਣਾ ਹੇਠਾਂ।
ਹਾਂ, ਇਹ ਭਾਈ
ਕਰ ਦਿੰਦੇ ਆ। ਇਹ ਪਿਓਰ ਹਰੀ ਸਬਜ਼ੀ ਹੈ ਤੇ ਇੰਨੀ ਜ਼ਿਆਦਾ ਗੁਣਕਾਰੀ ਹੈ ਨਾ, ਬਹੁਤ ਜ਼ਿਆਦਾ ਗੁਣਕਾਰੀ ਹੈ। ਅਸੀਂ ਨਾ ਹਫ਼ਤੇ ਦੇ ਵਿੱਚ ਇਹ ਨਾ ਦੋ ਵਾਰ ਬਣਾਉਣੀ ਓ ਬਣਾਉਣੀ ਹੁੰਦੀ ਹੈ ਸਬਜ਼ੀ। ਜੇ ਅਸੀਂ ਨਾ ਬਣਾਈਏ ਨਾ, ਸਾਡੀ ਫੈਮਿਲੀ ਜਦੇ ਕਹਿਣ ਲੱਗ ਜਾਂਦੀ ਆ ਵੀ ਹੁਣ ਤੁਸੀਂ ਭੁਰਜੀ ਕਿਉਂ ਨਹੀਂ ਬਣਾਈ ਹੈਗੀ। ਦੇਖੋ ਜੀ, ਇੱਕ ਆਪਾਂ ਨੇ ਵੀਡੀਓ ਪਹਿਲਾਂ ਪਾਈ ਤੀ ਭੁਰਜੀ ਦੀ ਤੇ ਆਪਾਂ ਨੇ ਇੱਕ ਅੱਜ ਬਣਾਈ। ਅੱਜ ਹੈਗਾ ਸੋਮਵਾਰ, ਇਹ ਮਾਰਨਿੰਗ ਵੇਲੇ ਬਣਾਈ ਆਪਾਂ ਨੇ। ਇਹ ਦਹੀਂ ਲੱਸੀ ਨਾਲ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਰੋਟੀ ਦੇ ਨਾਲ। ਤੇ ਹੁਣ ਇਹਨੇ ਨਾ ਆਪਾਂ ਨੇ ਇਹਨੂੰ ਢੱਕਣ ਨਹੀਂ ਦੇਣਾ ਹੈਗਾ, ਇਹਨੂੰ ਆਪਾਂ ਨਾ ਇਸ ਤਰ੍ਹਾਂ ਨਾ ਖੁੱਲੀਓ ਬਣਾਵਾਂਗੇ ਤਾਂ ਕਿ ਇਹਦੀ ਜਿਹੜੀ ਭਾਫ ਹੈ ਨਾ ਨਾਲ ਦੀ ਨਾਲ ਉੜੀ ਜਾਵੇ ਤੇ ਬਿਲਕੁਲ ਨਾ ਗਿੱਲੀ ਨਾ ਹੋਵੇ, ਇਹ ਸੁੱਕੀ ਸੁੱਕੀ ਭੁਰਜੀ ਬਣੂਗੀ ਇਸ ਤਰ੍ਹਾਂ। ਜੇ ਤੁਸੀਂ ਢੱਕ ਦਿੱਤੀ ਨਾ ਫਿਰ ਉੱਪਰ ਤੇ ਗਿੱਲੀ ਗਿੱਲੀ ਹੋ ਜਾਂਦੀ ਆ, ਫਿਰ ਉਹ ਵਧੀਆ ਨਹੀਂ ਲੱਗਦੀ ਹੈਗੀ ਖਾਣ ਵਾਸਤੇ। ਤੇ ਨਾਲੇ ਅਸੀਂ ਕਰਦੇ ਹਾਂ ਗੱਲਾਂ, ਮੈਂ ਤੇ ਮਾਮੀ ਜੀ ਹੋਣੀ, ਤੇ ਚੁੱਲ੍ਹੇ ਤੇ ਹੌਲੀ ਹੌਲੀ ਨਾ ਇਸ ਤਰ੍ਹਾਂ ਨੇ ਮਿੱਠੀ ਮਿੱਠੀ ਅੱਗ ਤੇ ਨਾ ਭੁਰਜੀ ਨੇ ਬਣੀ ਜਾਣਾ। ਦੇਖੋ ਜੀ, ਪਹਿਲਾਂ ਕਿੰਨੀ ਕੜਾਹੀ ਭਰੀ ਹੋਈ ਤੀ, ਹੁਣ ਨਾ ਹੇਠਾਂ ਨੂੰ ਐਨ ਦਬਣ ਲੱਗ ਗਈ ਹੈ। ਖੁਸ਼ਬੂਆਂ ਦੇਖੋ ਮਾਮੀ ਜੀ ਹਾਲੇ ਦੀਆਂ ਕਿੰਨੀਆਂ ਵਧੀਆ ਆਉਂਦੀਆਂ ਨੇ,
ਹਾਂ, ਇਹ ਤੇ ਲਪਟਾਉਂਦੀਆਂ।
ਬਹੁਤ ਵਧੀਆ।
ਹਾਂ,
ਆਪਾਂ ਨੇ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਤੇ ਆਪਾਂ ਨੇ ਹੁਣ ਪਾਏ ਦੋ ਤਿੰਨ ਕੱਟੇ ਨੇ ਆਲੂ, ਇਹ ਵੀ ਵਿੱਚ ਪਾ ਦੇਵਾਂਗੇ।
ਆਲੂ ਪਾ ਕੇ ਤਾਂ ਨਾ ਇਹ ਭੁਰਜੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ, ਬਹੁਤ ਜ਼ਿਆਦਾ। ਹੁਣ ਆਪਾਂ ਨੇ ਇਹਨੂੰ ਵੀ ਐ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਬਸ ਹੁਣ ਹੌਲੀ ਹੌਲੀ ਬਣਾਵਾਂਗੇ ਇਹਨੂੰ। ਬਸ ਆਪਣੀ ਨਾ ਹੁਣ ਆਲਿਆਂ ਦੀ ਭੁਰਜੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਜ਼ਿਆਦਾ ਵਧੀਆ ਬਣੀ ਹੈ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਵਧੀਆ ਬਣਦੀ ਹੈ ਸਬਜ਼ੀ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।